بسم اللہ الرحمن الرحیم شروع اللہ خالAde ناتوں جو بڑا مہربان تھے نہایت رحم کرنے والا اج لودھیاںہ دی تاریخی جاما مسجد دے باہر اسیں روز وچوں جڑا وقف ایکٹ سنشوڈن کیتا گیا اں او دے خلاف اپنے روز دا اظہار کیتا ہے مرکز سرکار نے وقف ایکٹ دے وچ جڑا سنشوڈن کیتا ہے او دے وچ دو تین چیزاں جڑیاں ایسییاں نے جڑیاں کہ بھارت دے مسلماناں دی بھاونماں دے مطابق نہیں اسی سرکار ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਦੋਂ ਵੀ ਕਿਸੇ ਵਿਸ਼ੇਸ਼ ਸਮੁਦਾਏ ਨੂੰ ਲੈ ਕੇ ਕੋਈ ਨਵਾਂ ਐਕਟ ਤੁਸੀਂ ਬਣਾਉਂਦੇ ਹੋ ਤੇ ਉਸ ਸਮੁਦਾਏ ਦੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਇਸ ਬਾਰੇ ਜ਼ਰੂਰ ਜਾਣੂ ਕਰਾਇਆ ਜਾਣਾ ਚਾਹੀਦਾ ਪੁੱਛਣਾ ਚਾਹੀਦਾ ਤਾਂ ਕਿ ਵਕਫ ਬੋਰਡ ਜਿਹੜਾ ਹੈ ਉਹ ਇੱਕ ਮੁਸਲਮਾਨਾਂ ਦਾ ਧਾਰਮਿਕ ਇਦਾਰਾ ਹੈ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਕਿ ਉਹ ਧਾਰਮਿਕ ਇਦਾਰਾ ਨਹੀਂ ਹੈ ਬਿਲਕੁਲ ਧਾਰਮਿਕ ਇਦਾਰਾ ਹੈ ਕਿਉਂਕਿ ਜਿਹੜੀ ਵੀ ਪ੍ਰਾਪਰਟੀ ਕੋਈ ਵੀ ਬੰਦਾ ਵਕਫ ਕਰਦਾ ਖੁਦਾ ਦੇ ਨਾਮ ਦੇ ਉੱਤੇ ਉਹ ਧਰਮ ਦੇ ਨਾਮ ਦੇ ਉੱਤੇ ਹੀ ਵਕਫ ਕਰਦਾ ਹੈ ਕਿ ਵੀ ਇਹਦੀ ਪ੍ਰਾਪਰਟੀ ਦਾ ਜੋ ਵੀ ਆਮਦਨੀ ਹੋਏਗੀ ਉਹ ਚੰਗੇ ਕੰਮਾਂ 'ਚ ਲੱਗੇਗਾ ਤੇ ਮੈਨੂੰ ਉਹਦਾ ਪੁੰਨ ਜਾਂ ਸਵਾਬ ਜਿਹੜਾ ਹੈ ਉਹ ਮਿਲੇਗਾ ਹੁਣ ਇਹ ਕਿੱਦਾਂ ਹੋ ਸਕਦਾ ਹੈ ਕਿ ਕੋਈ ਧਾਰਮਿਕ ਈਦਾਰਾ ਹੋਵੇ ਤੇ ਉਹਦੇ ਸੰਚਾਲਨ ਦੇ ਲਈ ਅਸੀਂ ਕਿਸੇ ਹੋਰ ਧਰਮ ਦੇ ਕੁਝ ਮੈਂਬਰਾਂ ਨੂੰ ਉਹਦੇ 'ਚ ਸ਼ਾਮਲ ਕਰੀਏ ਤਾਂ ਕਿ ਉਹਨਾਂ ਨੂੰ ਜਾਂ ਮर्याਦਾ ਦਾ ਹੀ ਨਹੀਂ ਪਤਾ ਹੋਏਗਾ ਸ਼ਰੀਅਤ ਦਾ ਨਹੀਂ ਪਤਾ ਹੋਏਗਾ ਕਿ ਉਹ ਕਿਸ ਤਰ੍ਹਾਂ ਉਹਨੂੰ ਚਲਾ ਸਕਣਗੇ ਇਸ ਲਈ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਕਿ ਵਕਫ ਐਕਟ ਜਿਹੜਾ ਹੈ ਜਿਹੜੇ ਐਕਟ ਬਣਦੇ ਹੋ ਹਮੇਸ਼ਾ ਕੋਈ ਨਵੀਂ ਗੱਲ ਨਹੀਂ ਹੈ ਦੇਖੋ ਕਾਨੂੰਨ ਦੇ ਵਿੱਚ ਤਬਦੀਲੀ ਲੈ ਕੇ ਆਉਣਾ ਕੋਈ ਨਵੀਂ ਗੱਲ ਨਹੀਂ ਹੈ ਹਮੇਸ਼ਾ ਪਾਰਲੀਮੈਂਟ ਵਿੱਚ ਕਿਸੇ ਨਾ ਕਿਸੇ ਕਾਨੂੰਨ ਦੀ ਤਬਦੀਲੀ ਲਈ ਆਈ ਜਾਂਦੀ ਹੈ ਲੇਕਿਨ ਕਾਨੂੰਨ ਦੀ ਜਿਹੜੀ ਤਬਦੀਲੀ ਹੋਵੇ ਉਹ ਲੋਕਾਂ ਦੇ ਜਜ਼ਬਾਤ ਦੇ ਮੁਤਾਬਕ ਹੋਣੀ ਚਾਹੀਦੀ ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਵਕਫ ਐਕਟ ਤੁਸੀਂ ਜਿਹੜਾ ਬਣਾਇਆ ਹੈ ਉਹ ਮੁਸਲਮਾਨਾਂ ਦੇ ਜਜ਼ਬਾਤ ਦੇ ਮੁਤਾਬਕ ਹੋਣਾ ਚਾਹੀਦਾ ਦੂਸਰੀ ਗੱਲ ਇਹ ਕਿ ਕੱਲ ਸਰਕਾਰ ਵੱਲੋਂ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਗਿਆ ਕਿ ਹੁਣ ਜਿਹੜੇ ਆਮ ਗਰੀਬ ਮੁਸਲਮਾਨ ਹੈ ਉਹ ਖੁਸ਼ ਹੋ ਜਾਣਗੇ ਉਹ ਕਿਸ ਤਰ੍ਹਾਂ ਖੁਸ਼ ਹੋਣਗੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਿਹੜੇ ਵੀ ਮੁਸਲਮਾਨ ਜਿਹੜੇ ਕੀ ਗਰੀਬ ਨੇ ਉਹਨਾਂ ਨੂੰ ਕਿਸ ਤਰ੍ਹਾਂ ਵਕਫਾ ਬੋਰਡ ਤੋਂ ਖੁਸ਼ੀ ਮਿਲੇਗੀ ਇਹ ਨਹੀਂ ਕਿਹਾ ਗਿਆ ਜਾਂ ਤਾਂ ਕੋਈ ਵਕਫਾ ਬੋਰਡ ਵੱਲੋਂ ਸਕੀਮਾਂ ਲਾਗੂ ਕਰ ਦਿੱਤੀਆਂ ਜਾਂਦੀਆਂ ਕਿ ਵੀ ਜੀ ਵਕਫਾ ਬੋਰਡ ਗਰੀਬ ਮੁਸਲਮਾਨਾਂ ਨੂੰ ਪੈਨਸ਼ਨ ਦੇਗਾ ਵਕਫਾ ਬੋਰਡ ਕੋਈ ਹਸਪਤਾਲ ਬਣਾਏਗਾ ਵਕਫਾ ਬੋਰਡ ਕੋਈ ਕਾਲਜ ਬਣਾਏਗਾ ਵਕਫਾ ਬੋਰਡ ਮੁਸਲਮਾਨਾਂ ਨੂੰ ਬਿਨਾਂ ਸੂਦ ਦੇ ਲੋਨ ਦੇਗਾ ਤੋ ਐਸੀ ਕੋਈ ਸਕੀਮ ਜਿਹੜੀ ਇਸ ਨਵੇਂ ਐਕਟ ਦੇ ਵਿੱਚ ਨਹੀਂ ਆਈ ਹੈ ਤੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਸਿਰਫ ਪ੍ਰਾਪਰਟੀਆਂ ਦੀ ਦੇਖਭਾਲ ਜਾਂ ਪ੍ਰਾਪਰਟੀਆਂ ਦੀ ਮਿਊਟੇਸ਼ਨ ਨੂੰ ਲੈ ਕੇ ਇਹ ਜਿਹੜਾ ਬਿੱਲ ਆਇਆ ਹੈ ਉਸ ਤੋਂ ਇਲਾਵਾ ਉਸ ਤੋਂ ਅੱਗੇ ਵੀ ਵਧਨ ਕਿ ਵੀ ਉਹਨਾਂ ਦੀ ਆਮਦਨੀ ਕਿੱਦਾਂ ਵਧੇਗੀ ਉਹਨਾਂ ਤੇ ਜਿਹੜੇ ਨਜਾਇਜ਼ ਕਬਜ਼ੇ ਹੋ ਗਏ ਉਹ ਕਿੰਨਾ ਹਟਣਗੇ ਨਜਾਇਜ਼ ਕਬਜ਼ੇ ਖਤਮ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਆਮਦਨੀ ਵਧੇਗੀ ਉਹਦੇ ਤੋਂ ਕਿਸ ਤਰ੍ਹਾਂ ਕੌਮ ਦਾ ਸਮਾਜ ਦਾ ਜਿਹੜਾ ਉਹ ਭਲਾ ਹੋ ਸਕੇਗਾ ਉਹਦੇ ਬਾਰੇ ਵੀ ਇਹਦੇ ਤੇ ਚਰਚਾ ਜਿਹੜੀ ਹੈ ਜ ਹੋਣੀ ਚਾਹੀਦੀ ਸਰ ਮਾਦਮ ਸਾਹਿਬ ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਗਏ ਰਹੀ ਸੀ ਉਸ ਬਾਅਦ ਕਿ ਮਹਿਲਾ ਨੂੰ ਵੀ ਇਸ ਵਕਤ ਬੋਰਡ ਦਾ ਮੈਂਬਰ ਬਣਦੇ ਜਾਂ ਦੋ ਮਹਿਲਾ ਮੌਕਾ ਪਾਉਗਾ ਦੇਖੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਸਲਾਮ ਧਰਮ ਜਿਹੜਾ ਹੈ ਉਹ ਦੁਨੀਆ ਦਾ ਪਹਿਲਾ ਐਸਾ ਮਸਜਬ ਹੈ ਜਿਹੜਾ ਔਰਤਾਂ ਦੇ ਸ਼ਕਤੀਕਰਨ ਦੀ ਗੱਲ ਕਰਦਾ ਹੈ ਅੱਜ ਤੋਂ 1450 ਸਾਲ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਇਸ ਦੀ ਸਥਾਪਨਾ ਦਿੱਤੀ ਤੇ ਉਹਨਾਂ ਨੇ ਬੇਟੀ ਨੂੰ ਜਾਇਦਾਦ ਦੇ ਵਿੱਚ ਹਿੱਸੇਦਾਰ ਬਣਾਇਆ ਜਾਕੀ ਬਾਹਰ ਜਿੰਨੇ ਵੀ ਮੁਲਕ ਹੈ ਸਾਡਾ ਦੇਸ਼ ਵੀ ਹੈ ਬੇਟੀ ਨੂੰ ਜਾਇਦਾਦ ਚ ਹਿੱਸੇਦਾਰੀ ਹੁਣੀ 2000 ਸੰਚੇ ਜਾ ਕੇ ਪਾਰਲੀਮੈਂਟ ਨੇ ਦਿੱਤੀ ਹੈ ਲੇਕਿਨ ਇਸਲਾਮ ਨੇ ਸ਼ੁਰੂ ਜੀ ਕਿਹਾ ਵੀ ਬੇਟੀ ਜਿਹੜੀ ਹੈ ਉਹ ਹਿੱਸੇਦਾਰ ਹੋਏਗੀ تعلیم ਦੇ ਮਾਮਲੇ ਚ ਵੀ ਕਿਹਾ ਕਿ ਬੇਟੇ ਔਰ ਬੇਟੀ ਕੋਈ ਫਰਕ ਨਾ ਕੀਤਾ ਜਾਵੇ ਹੁਣ ਪਾਰਲੀਮੈਂਟ ਕਹਿ ਰਹੀ ਹੈ ਕਿ ਵਕਫ ਦਾ ਜਿਹੜਾ ਸੰਚਾਲਨ ਹੋਏਗਾ ਉਹਦੇ ਚ ਦੋ ਔਰਤਾਂ ਹਰੇਕ ਸਟੇਟ ਲੈਵਲ ਦਾ ਜਿਹੜਾ ਵਕਫ ਬੋਰਡ ਹੈ ਉਦੇ ਛੋਏਗਾ ਮੈਂ ਉਹਨਾਂ ਨੂੰ ਇਹ ਯਾਦ ਦਿਲਾਉਣਾ ਚਾਹੁੰਨਾ ਜਿੰਨੇ ਵੀ ਲੀਡਰ ਸਾਇਬਾਨ ਗੱਲ ਕਰਦੇ ਨੇ ਕਿ ਆਲਰੇਡੀ ਪਿਛਲੇ 20 ਸਾਲ ਤੋਂ ਦੋ ਔਰਤਾਂ ਹਰੇਕ ਵਕਫ ਬੋਰਡ ਚ ਮੈਂਬਰ ਹੁੰਦੀਆਂ ਇਸ ਵੇਲੇ ਵੀ ਪੰਜਾਬ ਵਕਫ ਬੋਰਡ ਚ ਦੋ ਔਰਤਾਂ ਮੈਂਬਰ ਜਿਹੜੀਆਂ ਆਲਰੇਡੀ ਚੱਲੀਆਂ ਆ ਰਹੀਆਂ ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਵਕਫ ਬੋਰਡ ਦਾ ਪੋਰਟਲ ਕਰ ਦੇਵਾਂਗੇ ਪੋਰਟਲ ਬਣਾ ਦਾਂਗੇ ਵਕਫ ਬੋਰਡ ਦਾ ਪੋਰਟਲ ਵੀ ਪਿਛਲੇ 20 ਸਾਲ ਤੋਂ ਬਣਿਆ ਸਾਰੀਆਂ ਜਾਇਦਾਦਾਂ ਆਨਲਾਈਨ ਜਿੰਨੀਆਂ ਵੀ ਜਾਇਦਾਦਾਂ ਆ ਉਹ ਪਹਿਲਾਂ ਤੋਂ ਹੀ ਆਨਲਾਈਨ ਹੈ ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਨਾ ਬੇਨਤੀ ਇਹ ਕਰਨਾ ਚਾਹੁੰਦੇ ਕਵਕ ਬੋਰਡ ਦਾ ਅਗਰ ਸੰਸ਼ੋਧਨ ਕੀਤਾ ਜਾਣਾ ਹੈ ਅਗਰ ਐਕਟ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਣੀ ਹੈ ਤੇ ਉਹ ਤਬਦੀਲੀ ਐਸੀ ਹੋਵੇ ਜਿਹੜੀ ਮੁਸਲਮਾਨਾਂ ਦੇ ਲਈ ਫਾਇਦੇਮੰਦ ਹੋਵੇ ਨਾ ਕਿ ਨੁਕਸਾਨ ਸਰ ਇਸ ਬਿੱਲ ਦਾ ਵਿਰੋਧ ਵੱਡੇ ਪੱਧਰ ਤੇ ਉੱਤੇ ਹੋ ਰਿਹਾ ਲੇਕਿਨ ਤੁਸੀਂ ਕੋਈ ਸਪੈਸੀਫਿਕ ਪੁਆਇੰਟ ਦੱਸੇ ਨਾ ਜਿਵੇਂ ਕਿ ਨਾਨ ਮੁਸਲਮਨਸ ਨੂੰ ਅੰਦਰ ਵਿੱਚ ਐਡ ਕਰਨਾ ਬਾਕੀ ਪੁਆਇੰਟ ਦਾ ਕਿ ਤੁਸੀਂ ਸਮਰਥਨ ਕਰਦੇ ਹੋ ਦੇਖੋ ਬਾਕੀ ਸਾਰੇ ਪੁਆਇੰਟ ਦਾ ਪਹਿਲੇ ਵਾਲੇ ਹੀ ਹੈ ਹੁਣ ਵਕਫ ਬੋਰਡ ਨੇ ਕਾਨੂੰਨ ਨੇ ਕਿਹਾ ਕਿ ਵਕਫ ਟਰਬਿਊਨਲ ਜਿਹੜਾ ਹੈ ਕਟ੍ਰਿਬਿਊਨਲ ਚ ਅਗਰ ਤੁਸੀਂ ਮੁਕਦਮਾ ਹਾਰ ਜਾਨੇ ਹੋ ਤੇ ਦਿਵਾਨੀ ਅਦਾਲਤ ਚ ਜਾਓਗੇ ਤੇ ਵਕਫ ਬੋਰਡ ਦਾ ਪਹਿਲਾਂ ਤੋਂ ਹੀ ਜਿਹੜੇ ਟਰਬਿਊਨਲ ਹਾਰ ਜਾਨੇ ਹੋ ਦਿਵਾਨੀਆਂ ਦੇ ਵਿੱਚ ਜਾ ਰਹੇ ਹਨ ਉਹਨਾਂ ਨੇ ਕਿਹਾ ਮਹਿਲਾਵਾਂ ਨੂੰ ਲੈ ਕੇ ਆਵਾਂਗੇ ਔਰਤਾਂ ਨੂੰ ਪਹਿਲਾਂ ਤੋਂ ਹੀ ਰੱਖਿਆ ਗਿਆ ਹੈ ਅਗਰ ਉਹ ਕਿਤੇ ਨਹੀਂ ਹੋਣਗੀਆਂ ਤੇ ਐਤਕੀ ਫਿਰ ਆ ਜਾਣਗੀਆਂ ਤੇ ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਵਕਫ ਦੀ ਗੱਲ ਕੀਤੀ ਕਿ ਵੀ ਡਿਪਟੀ ਕਮਿਸ਼ਨਰ ਜਿਹੜਾ ਹੈ ਮਿਊਟੇਸ਼ਨ ਚੜਾਉਣ ਦੇ ਲਈ ਫੈਸਲਾ ਕਰੇਗਾ ਤੇ ਆਲਰੇਡੀ ਹੁਣ ਫਿਰ ਫੈਸਲਾ ਕੌਣ ਕਰਦਾ ਪਏ ਸੋਲੇ ਵੀ ਤਾਂ ਡੀਸੀ ਕਰਦੇ ਪਏ ਨਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਤਬਦੀਲੀ ਲੈ ਕੇ ਆਣੀ ਹੈ ਤੋ ਆਮ ਮੁਸਲਮਾਨਾਂ ਤੋਂ ਉਹਦੀ رائے ਜ਼ਰੂਰ ਲਈਤੀ ਜਾਵੇ। ਉਹ ਜਿਨ੍ਹਾਂ ਲੀਡਰਾਂ ਤੋਂ رائے ਲੈਂਦੇ ਪਏ ਆ ਉਹਨਾਂ ਨੂੰ ਤਾਂ ਆਪ ਨਹੀਂ ਪਤਾ ਕਿ ਵਕਫ ਬੋਰਡ ਹੈ ਕੀ। ਜਿ ਇਮਾਮ ਸੀ ਅਤਰਾਜ ਕਿਸ ਗਾਫਾਫੀ ਗੈਰ ਮੁ슬ਮਨ ਦੇ ਦੂਸਰੇ ਦੇ ਕਰੰਦੇ ਲੋਕਾਂ ਨਾਲ ਉਹਗੇ। ਕੋਈ ਵੀ ਕੱਲਾ ਕੱਲਾ ਵਕਫ ਬੋਰਡ ਨਹੀਂ। ਭਾਰਤ ਦੇ ਵਿੱਚ ਜਿੰਨੇ ਧਰਮ ਹਨ ਉਹਨਾਂ ਦੀ ਜਿੰਨੀਆਂ ਬੜੀ ਸੰਸਥਾਵਾਂ ਨੇ ਉਹ ਗਵਰਨਮੈਂਟ ਤੋਂ ਸਰਟੀਫਾਈ ਸੰਸਥਾਵਾਂ ਨੇ ਸਾਰੀਆਂ ਸੈਮੀ ਗਵਰਨਮੈਂਟ ਸਮਝ ਲਓ ਜਿਸ ਤਰ੍ਹਾਂ ਐਸਵੀਜੀਸੀ ਹੈ। ਯਾ بڑے بڑے ਜਿਹੜੇ ਧਾਰਮਿਕ ਸਥਾਨ ਨੇ ਉਹਨਾਂ 'ਚ ਬੋਰਡ ਬਣੇ ਹੋਏ ਆ ਉਹਨਾਂ 'ਚ ਬਕਾਇਦਾ ਗਵਰਨਮੈਂਟ ਮੈਂਬਰ ਨਾਮਜ਼ਦ ਕਰਦੀ ਐ ਤੇ ਭਾਰਤ ਦੇ ਆਰਟੀਕਲ ਦੇ ਮੁਤਾਬਕ ਭਾਰਤ ਦੇ ਡੈਮੋਕ੍ਰੈਟਿਕ ਸਿਸਟਮ ਦੇ ਮੁਤਾਬਕ ਜਿਹੜਾ ਵੀ ਧਰਮ ਹੁੰਦਾ ਅਸੀਂ ਜਦ ਉਸ ਧਰਮ ਦੀ ਕੋਈ ਸੰਸਥਾ ਨੂੰ ਕ੍ਰੀਏਟ ਕਰਦੇ ਆ ਤੇ ਉਹਦਾ ਹੀ ਸੀਓ ਲਾਨੇ ਉਹਦੀ ਮੈਂਬਰ ਲਾਨੇ ਉਹਦੀ ਵਜ੍ਹਾ ਇਹ ਨਹੀਂ ਹੁੰਦੀ ਕਿ ਉਹ ਕੋਈ ਅਲੱਗ ਕੰਮ ਕਰ ਰਿਹਾ ਉਹਦੀ ਸਿਰਫ ਵਜ੍ਹਾ ਇਹ ਹੁੰਦੀ ਐ ਕਿਉਂਕਿ ਜਰ ਮੁਸਲਮਾਨ ਹੈ ਤੇ ਉਹਨੂੰ ਮੁਸਲਮਾਨਾ ਦੇ ਧਰਮ ਬਾਰੇ ਪਤਾ ਹੈ Hindu ਹੈ ਤੇ ਉਹਨੂੰ Hindu ਮਰਿਆਦਾ ਬਾਰੇ ਪਤਾ ਹੈ Sikh ਹੈ ਤੇ ਉਹਨੂੰ Sikh ਮਰਿਆਦਾ ਬਾਰੇ ਪਤਾ ਹੈ ਉਹਨਾਂ ਅਗਰ ਵਕਫ ਬੋਰਡ ਦੇ ਵਿੱਚ ਤੁਸੀਂ ਕੀ ਸੀ ਗੈਰ ਮੁਸਲਮਨ ਨੂੰ ਮੈਂਬਰ ਲਾਓਗੇ ਉਹਨੂੰ ਪਤਾ ਹੀ ਨਹੀਂ ਹੋਏਗਾ ਕਿ ਮਸਜਿਦ 'ਚ ਕਿਸ ਤਰ੍ਹਾਂ ਜਾਣਾ ਹੈ ਪੰਜ ਟਾਈਮ ਨਮਾਜ਼ ਕਿਸ ਵੇਲੇ ਹੁੰਦੀ ਹੈ ਕਬਰਿਸਤਾਨ ਦੇ ਕੀ ਪ੍ਰੋਟੋਕੋਲਸ ਨੇ ਮੁਸਲਮਾਨਾਂ ਦੀ ਖਾਨਕਾਹਾਂ ਹਨ ਉਹਨਾਂ ਦੇ ਕੀ ਪ੍ਰੋਟੋਕੋਕੋਲਸ ਨੇ ਮੁਸਲਮਾਨਾਂ ਦੀ ਜ਼ਕਾਤ ਦਾ ਕੀ ਸਿਸਟਮ ਹੈ ਮੁਸਲਮਾਨਾਂ ਦੇ ਫਿੱਤਰੇ ਦਾ ਕੀ ਸਿਸਟਮ ਹੈ ਤੇ ਜ਼ਾਹਿਰ ਜੀ ਗੱਲ ਹੈ ਕਿ ਜਿਸ ਤਰ੍ਹਾਂ ਅੰਮ੍ਰਿਤ ਦੀ ਜਿਹੜੀ ਸੰਸਥਾ ਹੈ ਉਸੇ ਤਰ੍ਹਾਂ ਦੇ ਨੁਮਾਇੰਦੇ ਜਿਵੇਂ ਲੱਗਨੇ ਤਾਂ ਸਰਕਾਰ ਵੱਲੋਂ ਹੀ ਹੁੰਦੇ ਜਿਹੜੇ ਉਹ ਵੀ ਲੱਗਣਗੇ ਜਾਂ ਹੁਣ ਵੀ ਜਿਹੜੇ ਲੋਕ ਵਰਕ ਬੋਰਡ ਚ ਮੈਂਬਰ ਬਣਦੇ ਆ ਜਾਂ ਚੇਅਰਮੈਨ ਬਣਦੇ ਆ ਕੋਈ ਤਾਂ ਨਹੀਂ ਦੂਸਰੀ ਪਾਰਟੀ ਦੇ ਬਣਨਗੇ ਉਹ ਤਾਂ ਸੱਤਾ ਪੱਖ ਦੇ ਹੀ ਬਣਨਗੇ ਨਾ ਲੇਕਿਨ ਅਗਰ ਉਸੀ ਧਰਮ ਦੇ ਹੋਣਗੇ ਤੇ ਉਹਨਾਂ ਨੂੰ ਮर्यादा ਦਾ ਪਤਾ ਹੋਵੇ ਕਾਸ ਨਹੀਂ ਉਹ ਬਦਲਾਅ ਕੀਤੇ ਆ ਤੁਹਾਨੂੰ ਕਿਹੜਾ ਨਿਯਮ ਲੜਿਆ ਵੀ ਬਦਲਾਅ ਇਸ ਤੋਂ ਤੁਹਾਨੂੰ ਇਤਰਾਜ਼ ਹੈ ਕਿਸ ਨਿਯਮ ਦੇ ਇਤਰਾਜ਼ ਆ ਆਹੀ ਮੈਂ ਜਿਹੜਾ ਮੈਂ ਪਹਿਲਾਂ ਵੀ ਕੱਲ ਵੀ ਪ੍ਰੈਸ ਦੇ ਸਾਥੀਆਂ ਨੂੰ ਕਿਹਾ ਸੀਗਾ ਕਿ ਸੰਸ਼ੋਧਨ ਜਿਹੜਾ ਹੋਇਆ ਉਹ ਤਕਰੀਬਨ ਪੁਰਾਣੇ ਕਾਨੂੰਨ ਹੀ ਦੁਬਾਰਾ ਸਾਹਮਣੇ ਦੁਬਾਰਾ ਲੈ ਕੇ ਆਏ ਆ ਲੇਕਿਨ ਇਹਦੇ ਵਿੱਚ ਇੱਕ ਐਕਟ ਜਿਹੜਾ ਹੈ ਡਿਪਟੀ ਹੋਮ ਮਿਨਿਸਟਰ ਨੇ ਜਿਹੜਾ ਕਿਹਾ ਕਿ ਅਸੀਂ ਕੁਝ ਪੜ੍ਹੇ ਲਿਖੇ ਐਸੇ ਨਾਨ ਮੁਸਲਿਮਸ ਨੂੰ ਵਿੱਚ ਮੈਂਬਰ ਲੈ ਕੇ ਆਵਾਂਗੇ ਜਿਹੜੇ ਸੁਧਾਰ ਦੀ ਗੱਲ ਕਰਨਗੇ ਤੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹਦਾਂ ਦੇ ਪੜ੍ਹੇ ਲਿਖੇ ਮੁਸਲਮਾਨਾਂ ਨੂੰ ਵਿੱਚ ਲੈ ਕੇ ਆਓ ਜਿਹੜੇ ਸੁਧਾਰ ਦੀ ਠੀਕ ਹੈ